ਪਹਿਲਾਂ ਕਹਿੰਦੇ ਆ ਕਿ ਸਾਡੇ ਕੋਲ ਇੱਥੇ ਕੋਕਰੋਚ ਨਹੀਂ ਹੋ ਸਕਦਾ ਕੇਕ ਦੇ ਵਿੱਚ, ਜੇ ਕੇਕ ਦੇ ਵਿੱਚ ਕੋਕਰੋਚ ਹੋਏਗਾ ਤਾਂ ਮਰਿਆ ਹੋਇਆ ਹੋਏਗਾ। ਦੂਸਰੀ ਗੱਲ ਕਹਿੰਦੇ ਆ ਜੀ ਹੋ ਸਕਦਾ ਪੈਕਿੰਗ ਦੇ ਵਿੱਚ ਕੋਕਰੋਚ ਹੋਏ, ਉਹ ਅਸੀਂ ਐਡਮਿਟ ਕਰ ਸਕਦੇ ਹਾਂ। ਤੀਸਰੀ ਗੱਲ ਹੁਣ ਕਹਿੰਦੇ ਆ ਕਿ ਜਿੱਥੇ ਚਾਕਲੇਟ ਬਣਦੀ ਹੈ ਉੱਥੇ ਕੋਕਰੋਚ ਹੁੰਦੇ ਹੁੰਦੇ ਆ।
ਜਿੱਥੇ ਚਾਕਲੇਟ ਹੁੰਦੀ ਹੈ,
5 ਮਾਰਚ 2025, ਮੈਂ ਇਸ ਟਾਈਮ ਖੜਾ ਜੀ ਬੈਲਜੀਅਮ ਕੋਕੋ, GURDASPUR ਦੀ ਮਸ਼ਹੂਰ ਬੇਕਰੀ ਹੈ। ਕੇਕ ਦਿਖਾਈ ਯਾਰ ਕਿੱਥੇ ਹੈ? ਇਹ ਕੇਕ ਕੱਟਿਆ ਸੀ ਉਹਨੇ, ਕੇਕ ਦੇ ਵਿੱਚ ਕੋਕਰੋਚ ਆ। ਕੇਕ ਦੇ ਵਿੱਚ ਮਰੇ ਜਿੰਦਾ ਕੋਕਰੋਚ ਆ ਜੀ। ਮੈਂ ਹੁਣ ਆਪਣਾ ਬਿੱਲ ਮੰਗ ਰਿਹਾ ਉਹਨਾਂ ਕੋਲੋਂ। ਪਹਿਲਾਂ ਕਹਿੰਦੇ ਆ ਕਿ ਸਾਡੇ ਕੋਲ ਇੱਥੇ ਕੋਕਰੋਚ ਨਹੀਂ ਹੋ ਸਕਦਾ ਕੇਕ ਦੇ ਵਿੱਚ, ਜੇ ਕੇਕ ਦੇ ਵਿੱਚ ਕੋਕਰੋਚ ਹੋਏਗਾ ਤਾਂ ਮਰਿਆ ਹੋਇਆ ਹੋਏਗਾ। ਦੂਸਰੀ ਗੱਲ ਕਹਿੰਦੇ ਆ ਜੀ ਹੋ ਸਕਦਾ ਪੈਕਿੰਗ ਦੇ ਵਿੱਚ ਕੋਕਰੋਚ ਹੋਏ, ਉਹ ਅਸੀਂ ਐਡਮਿਟ ਕਰ ਸਕਦੇ ਹਾਂ। ਤੀਸਰੀ ਗੱਲ ਹੁਣ ਕਹਿੰਦੇ ਆ ਕਿ ਜਿੱਥੇ ਚਾਕਲੇਟ ਬਣਦੀ ਹੈ ਉੱਥੇ ਕੋਕਰੋਚ ਹੁੰਦੇ ਹੁੰਦੇ ਆ।
ਜਿੱਥੇ ਚਾਕਲੇਟ ਹੁੰਦੀ ਹੈ।
ਹਾਂਜੀ, ਬਿੱਲ ਲਈ ਮਨਾ ਕਰਦੇ ਪਿਆ ਜੀ।
बिल के लिए मना
ਬਿੱਲ ਅਸੀਂ ਤੁਹਾਨੂੰ ਸਰ ਪਹਿਲਾਂ ਦਿੱਤਾ ਸੀ, ਤੁਸੀਂ ਕਿੱਥੇ ਸੁੱਟਿਆ ਸਾਨੂੰ ਨਹੀਂ ਪਤਾ।
ਮੈਂ ਇੱਥੇ ਤੇਰਾ ਬਿੱਲ ਰੱਖ ਕੇ ਗਿਆ, ਤੇਰੇ ਕੋਲ ਸਮਾਨ ਲੈ ਕੇ ਗਿਆ, ਤੈਨੂੰ 620 ਰੁਪਏ ਗੂਗਲ ਪੇ ਕੀਤੇ ਆ।
ਪਰ ਅਸੀਂ ਤੁਹਾਨੂੰ ਬਿੱਲ ਫੜਾਇਆ ਸੀ, ਉਹ ਤੁਸੀਂ ਫੜਾਇਆ ਸੀ, ਤੁਹਾਨੂੰ ਹੁਣ ਬਿੱਲ ਫੜਾਇਆ।
बिल तो मैंने आपको दिया था।
ਹਾਂ, ਬਿੱਲ ਤੂੰ ਮੇਰੇ ਕੋਲ ਦਿਆ, ਮੈਂ 620 ਰੁਪਏ ਗੂਗਲ ਪੇ ਕੀਤੇ ਤੈਨੂੰ।
ਉਹਨਾਂ ਬਿੱਲਾਂ 'ਚ ਬਿੱਲ ਹੋਣਾ ਨਾ,
ਪਰ ਸਰ ਉਹ ਹੁਣ ਸਾਨੂੰ ਕੱਢਣਾ ਨਹੀਂ ਆਉਂਦਾ ਬਿੱਲ ਜਿਹੜਾ ਸਾਡਾ।
ਮੈਂ ਕੱਢ ਲਾਂ ਸਿਸਟਮ ਦੇ ਵਿੱਚੋਂ ਆ ਕੇ ਤੁਹਾਡੇ
ਸਰ ਇੱਦਾਂ ਅਲਾਉ ਨਹੀਂ ਕਰ ਸਕਦੇ ਨਾ ਮੈਂ। ਬਾਕੀ ਤੁਸੀਂ ਆ ਕੇ ਜਦੋਂ ਸਾਡੇ ਮੈਨੇਜਰ ਵਗੈਰਾ ਹੋਣਗੇ ਉਦੋਂ ਆ ਕੇ ਤੁਸੀਂ ਗੱਲ ਕਰ ਲਿਓ, ਤੁਹਾਨੂੰ ਬਿੱਲ ਵਗੈਰਾ
ਜਿਹੜੇ ਬਿੱਲ ਕੱਟੇ ਉਹ ਦੇ ਦੇਣ, ਉਹ 'ਚ ਵੇਖ ਲਾਂਗੇ। ਜਦੋਂ ਬਿੱਲ ਕੱਟੇ ਉਹ 'ਚ ਦੇਖ ਦਿਖਾ ਦੇ ਬਿੱਲ
ਨਾ ਬਿੱਲ ਦੀ ਕਾਪੀ ਦੇ ਰਹੇ ਆ।
ਬਿੱਲ ਤੁਹਾਨੂੰ ਅਸੀਂ ਉਸ ਵੇਲੇ ਤੁਹਾਨੂੰ ਅਸੀਂ ਬਿੱਲ ਫੜਾਇਆ
ਤੁਸੀਂ ਮੈਨੂੰ ਬਿੱਲ ਦਿੱਤਾ, ਮੈਂ ਉਹੀ ਬਿੱਲ ਤੁਹਾਡੇ ਕੋਲ ਮੰਗ ਰਿਹਾ।
ਤੇ ਸਰ ਉਹੀ ਤੁਸੀਂ ਸੁੱਟਤਾ ਹੋਣਾ। ਹੁਣ ਤੁਹਾਨੂੰ ਕੱਢ ਸਰ ਨਹੀਂ ਹੁੰਦੀ ਸਾਨੂੰ ਕਾਪੀ ਕੱਢਣੀ, ਸਾਡੇ ਮੈਨੇਜਰ ਹੈ ਨਹੀਂ ਗੇ ਸਰ, ਇੱਦਾਂ ਅਲਾਉ ਨਹੀਂ ਕਰ ਸਕਦੇ ਨਾ ਅਸੀਂ।
ਤੁਸੀਂ ਉਹਦਾ ਕਾਪੀ ਦੇ ਦਿਓ ਮੈਨੂੰ, ਮੈਂ ਕੱਢ ਲਾਂ ਤੁਹਾਡੇ ਸਿਸਟਮ 'ਚੋਂ ਕਾਪੀ ਆ ਕੇ। ਮੈਂ ਨਾ ਸਿਸਟਮ 'ਚੋਂ ਕਾਪੀ ਨਹੀਂ ਕੱਢ ਸਕਦਾ ਜੀ। ਇਹ ਬਿੱਲ ਦੇ ਨਹੀਂ ਰਹੇ ਜੀ। ਫਿਰ ਕਹਿੰਦੇ ਆ ਕਿ ਜਿੱਥੇ ਚਾਕਲੇਟ ਬਣਦੀ ਆ ਉੱਥੇ ਕੋਕਰੋਚ ਹੁੰਦੇ ਆ।
ਚਾਕਲੇਟ ਦੀ।
ਕੋਈ ਰਵਿੰਦਰ ਜੀ ਨਾਲ ਇਹਨਾਂ ਨੇ ਫੋਨ 'ਤੇ ਗੱਲ ਕਰਾਈ ਆ। ਤੀਸਰੀ ਗੱਲ ਉਹ ਕਹਿੰਦੇ ਜੀ ਅਸੀਂ ਪੈਸਟ ਕੰਟਰੋਲ ਕਰਦੇ ਹਾਂ। ਮੈਂ ਕਿਹਾ ਜੀ ਪੈਸਟ ਕੰਟਰੋਲ ਹੋਇਆ ਤੁਹਾਡੇ ਇੱਥੇ ਤਾਂ ਉਹਦਾ ਰਿਕਾਰਡ ਦੱਸ ਦਿਓ। ਕਹਿੰਦੇ ਜੀ ਕੱਲ੍ਹ ਪਰਸੋਂ ਹੋਇਆ। ਕੱਲ੍ਹ ਪਰਸੋਂ ਦਾ ਕੋਈ ਰਿਕਾਰਡ ਨਹੀਂ ਇਹਨਾਂ ਕੋਲ ਕਿਤੇ ਵੀ। ਇਹ ਆਪਣੀ ਕਿਚਨ ਵਿਜ਼ਿਟ ਨਹੀਂ ਕਰਾ ਰਹੇ, ਇਹ ਕੇਕ ਦਾ ਕੁਛ ਨਹੀਂ ਕਰ ਰਹੇ। ਇਹ ਮੇਰੇ ਸਾਹਮਣੇ ਇਹਨਾਂ ਨੇ ਮੇਰੇ ਪੈਸੇ ਰੱਖੇ ਆ ਜੀ।
ਤੇ ਕੋਈ ਮੈਨੂੰ ਕੋਈ ਡਿਪਾਰਟਮੈਂਟ ਦਾ ਕਿਸੇ ਤਰੀਕੇ ਦਾ ਕੋਈ ਖੌਫ ਨਹੀਂ ਹੈ ਨਾ। Belgium cocoa, GURDASPUR।